ਸੰਗਤ ਜੀ, ਅੱਜ ਤੁਹਾਨੂੰ ਦਰਸ਼ਨ ਕਰਾਉਣੇ ਆ ਜੀ ਪਿੰਡ ਕਰਾੜਵਾਲਾ ਵਿਖੇ ਸ਼ਹੀਦਾਂ ਦੀ ਜਗ੍ਹਾ ਬਣੀ ਹੋਈ ਹੈ। ਇਹ ਪਹਿਲਾਂ ਤੁਹਾਨੂੰ ਜਗ੍ਹਾ ਦੀ ਲੋਕੇਸ਼ਨ ਦੱਸ ਦਿੰਦੇ ਹਾਂ। ਜਦੋਂ ਪਿੰਡ ਕਰਾੜਵਾਲੇ ਤੋਂ ਚੋਟੀਆਂ ਵੱਲ ਜਾਂਦੇ ਹਾਂ ਤਾਂ ਸੈਂਟਰ ਦੇ ਵਿੱਚ ਇੱਕ ਛੋਟੀ ਨਹਿਰ ਆਉਂਦੀ ਹੈ, ਜਿਹਨੂੰ ਸੂਆ ਵੀ ਕਹਿ ਦਿੰਦੇ ਹਾਂ। ਇਹ ਨਹਿਰ 'ਤੇ ਡੇਰਾ ਕੋਤਰੀਸਰ ਬਣਿਆ ਹੋਇਆ ਜੀ, ਬਹੁਤ ਪੁਰਾਣਾ ਡੇਰਾ। ਇਹ ਸੂਆ ਆ ਗਿਆ ਜੀ ਆਪਣਾ, ਇਹ ਆ ਗਈ ਜੀ ਉਹ ਨਹਿਰ। ਇਹਦੇ ਬਿਲਕੁਲ ਸਾਹਮਣੇ ਵਾਲੀ ਸਾਈਡ ਆ ਗਿਆ ਜੀ ਡੇਰਾ ਕੋਤਰੀ ਸਾਹਿਬ। ਇਹ ਤੋਂ ਜਿਹੜੀ ਆ ਪੱਕੀ ਸੜਕ ਜਾਂਦੀ ਹੈ ਜੀ, ਇਹ ਚਲੀ ਜਾਂਦੀ ਹੈ ਪਿੰਡ ਚੋਟੀਆਂ ਨੂੰ ਅਤੇ ਨਾਲ ਹੀ ਇੱਕ ਕੱਚਾ ਪਾਹਾ ਜਾਂਦਾ। ਇਹ ਉਹ ਜਗ੍ਹਾ 'ਤੇ ਜਾਂਦਾ ਜੀ ਜਿੱਥੇ ਸ਼ਹੀਦਾਂ ਦੀ ਜਗ੍ਹਾ ਬਣੀ ਹੋਈ ਹੈ। ਉਹ ਸਾਹਮਣੇ ਤੁਸੀਂ ਵੇਖ ਰਹੇ ਹੋ ਜਿਹੜੀ ਇਹ ਸ਼ਹੀਦਾਂ ਦੀ ਜਗ੍ਹਾ, ਇਹਨਾਂ ਦੇ ਤੁਹਾਨੂੰ ਦਰਸ਼ਨ ਕਰਾਉਣੇ ਆ ਜੀ। ਇਹ ਜਗ੍ਹਾ ਜੀ ਬਿਲਕੁਲ ਖੇਤਾਂ ਦੇ ਵਿੱਚ ਬਣੀ ਹੋਈ ਹੈ ਅਤੇ ਬਹੁਤ ਪੁਰਾਣੀ ਜਗ੍ਹਾ ਜੀ। ਇੱਥੇ ਹਰ ਮਹੀਨੇ ਦਸਵੀਂ ਦਾ ਦਿਹਾੜਾ ਮਨਾਇਆ ਜਾਂਦਾ ਅਤੇ ਇਸ ਵਾਰ ਇਸ ਦਿਹਾੜੇ 'ਤੇ ਕੇਵਲ ਸਿੰਘ ਅਤੇ ਨਿਰਮਲ ਸਿੰਘ ਪੁੱਤਰ ਕੌਰ ਸਿੰਘ ਭੱਠਲ, ਪਿੰਡ ਕਰਾੜਵਾਲਾ, ਉਹਨਾਂ ਨੇ ਲੰਗਰ ਦੀ ਸੇਵਾ ਕੀਤੀ ਹੈ ਜੀ ਅਤੇ ਇੱਥੇ ਕਾਰ ਸੇਵਾ ਵੀ ਚੱਲ ਰਹੀ ਹੈ ਜੀ। ਸਾਰਿਆਂ ਸੰਗਤਾਂ ਨੂੰ ਬੇਨਤੀ ਹੈ ਜੀ ਵੀ ਇੱਥੇ ਜਿਹੜੀ ਇਹਦੀ ਚਾਰ ਦੀਵਾਰੀ ਹੈ, ਉਹਦੀ ਸੇਵਾ ਵਾਸਤੇ ਵੱਧ ਤੋਂ ਵੱਧ ਹਿੱਸਾ ਪਾਓ। ਜੋ ਕੋਈ ਇੱਟਾਂ, ਸੀਮੈਂਟ, ਬਜਰੀ, ਬਰੇਤੀ ਜਾਂ ਪੈਸੇ ਦਾ ਵੀ ਦਾਨ ਕਰਨਾ ਚਾਹੁੰਦਾ ਤਾਂ ਜਿਹੜੇ ਸਕਰੀਨ 'ਤੇ ਨੰਬਰ ਚੱਲ ਰਹੇ ਨੇ, ਉਹਨਾਂ ਨਾਲ ਸੰਪਰਕ ਕਰਕੇ ਇਸ ਜਗ੍ਹਾ ਦੇ ਵਿੱਚ ਹਿੱਸਾ ਜ਼ਰੂਰ ਪਾਓ ਜੀ, ਤਾਂ ਜੋ ਇਹਦਾ ਜਿਹੜਾ ਕੰਮ ਚੱਲ ਰਿਹਾ ਉਹ ਕੰਪਲੀਟ ਹੋ ਜਾਵੇ ਅਤੇ ਇਹਦੀ ਚਾਰ ਦੀਵਾਰੀ ਇਸ ਜਗ੍ਹਾ ਨੂੰ ਕਵਰ ਕੀਤਾ ਜਾਵੇ ਜੀ। ਧੰਨਵਾਦ।
ਅੱਲਾ ਪਾਕੰ ਪਾਕ ਹੈ ਅੱਲਾ, ਸ਼ੱਕ ਕਰੋ ਜੇ ਦੂਸਰ ਹੋਏ, ਸ਼ੱਕ ਕਰੋ ਜੇ ਦੂਸਰ ਹੋਏ, ਅੱਲਾ ਪਾਕੰ ਪਾਕ ਹੈ ਅੱਲਾ, ਅੱਲਾ ਪਾਕੰ ਪਾਕ ਹੈ ਅੱਲਾ। ਭੇਦ ਕਤੇਬ ਇਫਤਰਾ ਪਾਈ, ਦਿਲ ਕਾ ਫਿਕਰ ਨਾ ਜਾਏ। ਟੁਕ ਦਮ ਕਰਾਰੀ ਜਾ ਕਰੋ, ਹਾਜ਼ਰ ਹਜ਼ੂਰ ਖੁਦਾਏ। ਟੁਕ ਦਮ ਕਰਾਰੀ ਜਾ ਕਰੋ, ਹਾਜ਼ਰ ਹਜ਼ੂਰ ਖੁਦਾਏ, ਹਾਜ਼ਰ ਹਜ਼ੂਰ ਖੁਦਾਏ, ਹਾਜ਼ਰ ਹਜ਼ੂਰ ਖੁਦਾਏ। ਅੱਲਾ ਪਾਕੰ ਪਾਕ ਹੈ ਅੱਲਾ, ਅੱਲਾ ਪਾਕੰ ਪਾਕ ਹੈ ਅੱਲਾ। ਬੰਦੇ ਕੋ ਦਿਲ ਹਰ ਰੋਜ਼ ਨਾ ਫਿਰ ਪਰੇਸ਼ਾਨੀ ਮਾਂ।
ਬੰਦੇ ਖੋਜ ਦਿਲ ਹਰ ਰੋਜ਼ ਨਾ ਨਾ ਫਿਰ ਪਰੇਸ਼ਾਨੀ ਮਾਹੇ, ਨਾ ਫਿਰ ਪਰੇਸ਼ਾਨੀ ਮਾਹੇ।
ਬੰਦੇ ਕੋ ਦਿਲ ਹਰ ਰੋਜ਼।